ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਲ ਤੇ ਅਸੀਂ ਆਨੰਦਪੁਰੇ ਤੁਹਾਡਾ ਸਵਾਗਤ ਕਰਦੇ ਹਾਂ। ਬਹੁਤ ਭੈਣਾਂ ਦੇ ਫੋਨ ਆਏ ਨੇ, ਕਹਿੰਦੇ ਤੁਸੀਂ ਵੀਡੀਓ ਨਹੀਂ ਪਾਈ, ਤੇ ਇੱਕ ਕੁਛ ਰੁਝੇਵੇਂ ਸੀ ਘਰ ਦੇ ਤੇ ਨਹੀਂ ਪਾ ਸਕੀਆਂ। ਤੇ ਲਓ ਅੱਜ ਅਸੀਂ ਤੁਹਾਨੂੰ ਜਿਹੜੀਆਂ ਬੋਲੀਆਂ ਸੁਣਾਵਾਂਗੇ, ਸਾਉਣ ਮਹੀਨੇ ਦੀਆਂ ਬੋਲੀਆਂ ਨੇ। ਹੂੰ ਤੇ ਇਹ ਬੋਲੀਆਂ ਵੀਹ, ਘੱਟੋ ਘੱਟ ਵੀਹ ਬੋਲੀਆਂ ਸੁਣਾਵਾਂਗੇ। ਲੰਬੀ ਹੋ ਜੂ ਤਾਂ ਵੀਹ ਦੀ ਵੀਹ ਸੁਣਿਓ, ਹੈ ਨਾ। ਜੇ ਅਸੀਂ ਥੱਕ ਗਈਆਂ ਤਾਂ ਅੱਧ ਛੱਡ ਦਿਆਂਗੇ, ਨਹੀਂ ਤਾਂ ਛੋਟੀ ਛੋਟੀਆਂ ਨੇ, ਹੈ ਨਾ। ਤੁਹਾਨੂੰ ਸਾਰੀਆਂ ਸੁਣਾਉਣੇ ਆ, ਕੁਛ ਤੁਹਾਨੂੰ ਆਉਂਦੀਆਂ ਹੋਣਗੀਆਂ, ਕੁਛ ਤੁਸੀਂ ਨਵੀਆਂ ਵੀ ਸੁਣੋਗੇ, ਹੈ ਨਾ। ਤੇ ਲਓ ਫਿਰ ਆਪਾਂ ਜਿਹੜਾ ਨੁਕਤਾ ਪਾਉਂਗੀ, ਉਹ ਜਿਵੇਂ ਵਾਰੀ ਵਾਰੀ ਬਾਥਰੂਮ ਜਾਣਾ ਪੈਂਦਾ। ਬਹੁਤ ਬਜ਼ੁਰਗਾਂ ਨੇ ਮੈਨੂੰ ਕਿਹਾ ਜੀ ਸਾਨੂੰ ਵੀ ਬਈ ਕਈ ਵਾਰੀ ਸਾਡੇ ਕੱਪੜੇ ਵੀ ਮਤਲਬ ਗੰਦੇ ਹੋ ਜਾਂਦੇ ਨੇ, ਪਿਸ਼ਾਬ ਵਿੱਚ ਹੀ ਨਿਕਲ ਜਾਂਦਾ। ਇਹਦਾ ਮੈਂ ਇੱਕ ਛੋਟਾ ਜਿਹਾ ਨੁਕਤਾ ਹੈਗਾ, ਉਹ ਇਸ ਤੋਂ ਬਾਅਦ ਪਾਉਂਗੀ ਤੇ ਬੋਲੀਆਂ ਤੋਂ ਬਾਅਦ। ਪੂਰੀਆਂ ਬੋਲੀਆਂ ਸੁਣੋ ਪਹਿਲਾਂ ਤੇ ਫਿਰ ਉਹ ਤੁਸੀਂ ਨੁਕਤਾ ਸੁਣਿਓ ਤੇ ਲਾ ਦਿਓ, ਫਿਰ ਲੰਬੀ ਵੀਡੀਓ ਹੋ ਜੂ, ਨਹੀਂ ਤਾਂ ਮੈਂ ਪਹਿਲਾਂ ਸੁਣੋ ਬੋਲੀਆਂ। ਚਿੱਟੀ ਕਪਾਹ ਦੀਆਂ ਚਿੱਟੀਆਂ ਵੇ ਫੁੱਟੀਆਂ, ਚਿੱਟੀ ਕਪਾਹ ਦੀਆਂ ਚਿੱਟੀਆਂ ਵੇ ਫੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ, ਚੜ੍ਹ ਗਿਆ ਸਾਉਣ ਸਹੁਰੇ ਦੇਣਗੇ ਵੇ ਛੁੱਟੀਆਂ। ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਛੋਟੇ ਵੀਰ ਨੂੰ। ਸੌਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਮੇਰੇ ਵੀਰ ਨੂੰ। ਸੱਸੇ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰਾ ਵੀਰ ਆਊਗਾ। ਸੱਸੇ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰਾ ਵੀਰ ਆਊਗਾ। ਸੱਸੇ ਦੁੱਧ ਨੂੰ ਜਾਗ ਨਾ ਲਾਈ, ਅੱਜ ਮੇਰਾ ਵੀਰ ਆਊਗਾ। ਛੰਨਾ ਭਰ ਕੇ ਜਾਗ ਦਾ ਲਾਇਆ, ਸੱਸ ਮੇਰੀ ਕੰਜਰੀ ਨੇ। ਛੰਨਾ ਭਰ ਕੇ ਜਾਗ ਦਾ ਲਾਇਆ, ਸੱਸ ਮੇਰੀ ਕੰਜਰੀ ਨੇ। ਛੰਨਾ ਭਰ ਕੇ ਜਾਗ ਦਾ ਲਾਇਆ, ਸੱਸ ਮੇਰੀ ਕੰਜਰੀ ਨੇ। ਮੇਰਾ ਵੀਰ ਪ੍ਰਾਹੁਣਾ ਆਇਆ, ਹੱਟੀਆਂ ਤੇ ਖੰਡ ਮੁੱਕ ਗਈ। ਮੇਰਾ ਵੀਰ ਪ੍ਰਾਹੁਣਾ ਆਇਆ, ਸੱਸੇ ਮੇਰੀ ਖੰਡ ਮੁੱਕ ਗਈ। ਮੇਰਾ ਵੀਰ ਪਰਾਹੁਣਾ ਆਇਆ, ਸੱਸੇ ਤੇਰੀ ਖੰਡ ਮੁੱਕ ਗਈ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਰ ਜੇ। ਅੱਡ ਹੋਊਂਗੀ ਪਾਉਂਗੀ ਖੰਡ ਬੂਰਾ, ਰੁੱਖੀ ਮਿੱਸੀ ਖਾ ਜਾ ਵੀਰਨਾ। ਅੱਡ ਹੋਊਂਗੀ ਖਾਊਂਗੀ ਖੰਡ ਬੂਰਾ, ਰੁੱਖੀ ਮਿੱਸੀ ਖਾ ਜਾ ਵੀਰਨਾ। ਮੱਥੇ ਵੱਟ ਨਾ ਪਾਈ ਭਰਜਾਈਏ, ਦੇਈਂ ਨਾ ਸੰਦੂਕ ਲੱਦ ਕੇ। ਮੱਥੇ ਵੱਟ ਨਾ ਪਾਈ ਨੀ ਭਰਜਾਈਏ, ਦੇਈਂ ਨਾ ਸੰਦੂਕ ਲੱਦ ਕੇ। ਮੱਥੇ ਵੱਟ ਨਾ ਪਾਈ ਨੀ ਭਰਜਾਈਏ, ਦੇਈਂ ਨਾ ਸੰਦੂਕ ਲੱਦ ਕੇ। ਸੌਣ ਮਹੀਨੇ ਮੀਂਹ ਪੈ ਜਾਂਦਾ, ਸੌਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਨੀ ਸਹੁਰੇ ਦੀ ਜਾਈਏ ਨਿੱਤ ਪਰਾਹੁਣੀ ਆ, ਨੀ ਸਹੁਰੇ ਦੀ ਜਾਈਏ ਨਿੱਤ ਪਰਾਹੁਣੀ ਆ, ਨੀ ਸਹੁਰੇ ਦੀ ਜਾਈਏ ਨਿੱਤ ਪਰਾਹੁਣੀ ਆ, ਨੀ ਸਹੁਰੇ ਦੀ ਜਾਈਏ ਨਿੱਤ ਪਰਾਹੁਣੀ ਆ। ਸੌਣ ਮਹੀਨੇ ਮੀਂਹ ਪੈ ਜਾ, ਸੌਣ ਮਹੀਨਾ ਆ ਗਿਆ ਵੀਰੋ ਗੋਡੇ ਗੋਡੇ ਘਾਹ। ਸੌਣ ਮਹੀਨਾ ਮੀਂਹ ਪੈ ਜਾਂਦਾ ਗੋਡੇ ਗੋਡੇ। ਵੇ ਕੀ ਰਾਹ ਨੀ ਦੇਖਦਾ ਤੀਆਂ ਦੇਖਣ ਆ, ਵੇ ਕੀ ਰਾਹ ਨੀ ਦੇਖਦਾ ਤੀਆਂ ਦੇਖਣ ਆ, ਵੇ ਕੀ ਰਾਹ ਨੀ ਜਾਣਦਾ ਤੀਆਂ ਦੇਖਣ ਆ, ਵੇ ਕੀ ਰਾਹ ਨੀ ਜਾਣਦਾ ਤੀਆਂ ਦੇਖਣ ਆ। ਸੌਣ ਮਹੀਨਾ ਚੜ ਗਿਆ ਕੁੜੀਓ ਰੁੱਤ ਸਾਵਣ ਵਰਖਾ ਦੀ ਆਈ ਨੀ। ਸੌਣ ਮਹੀਨਾ ਚੜ ਗਿਆ ਕੁੜੀਓ ਰੁੱਤ ਵਰਖਾ ਦੀ ਆਈ। ਘਰ ਘਰ ਦੇ ਵਿੱਚ ਖੀਰੇ ਪੂੜੇ ਪੱਕਦੇ, ਘਰ ਘਰ ਖੀਰ ਬਣਾਈ ਨੀ। ਘਰ ਘਰ ਦੇ ਵਿੱਚ ਪੂੜੇ ਪੱਕਦੇ, ਘਰ ਘਰ ਖੀਰ ਬਣਾਈ। ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ, ਤੀਆਂ ਦੇਖਣ ਨੂੰ ਸਹੁਰੇ ਚੱਲੇ ਜਮਾਈ। ਮਾਏ ਸੌਣ ਦਾ ਦੇਈਂ ਨੀ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਮਾਏ ਸੌਣ ਦਾ ਦੇਈਂ ਨੀ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਮਾਏ ਸੌਣ ਦਾ ਦੇਈਂ ਨੀ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ, ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ, ਮੈਨੂੰ ਨੱਚਦੀ ਨੂੰ ਦੇਖਣ ਆਇਆ ਰਾਂਝਾ ਮੇਰਾ ਚੰਦ ਕੁੜੀਓ।
ਤੇਰੇ ਪੌਰ ਦਾ ਸੋਹਣੀ ਦਾ ਰੰਗ ਕਾਲਾ, ਚੰਦ ਵਾਂਗੂ ਟਹਿਕਦੀ ਏ। ਤੇਰੇ ਪੌਰ ਦਾ ਸੋਹਣੀ ਦਾ ਰੰਗ ਕਾਲਾ, ਚੰਦ ਵਾਂਗੂ ਟਹਿਕਦੀ ਏ। ਤੇਰੇ ਪੌਰ ਦਾ ਸੋਹਣੀ ਦਾ ਰੰਗ ਕਾਲਾ, ਚੰਦ ਵਾਂਗੂ ਟਹਿਕਦੀ ਏ। ਨੀ ਮੈਂ ਚੰਦ ਨਾਲੋਂ ਚੀਰ ਚਰਾਇਆ, ਕਿਹੜੀ ਮੇਰੇ ਮਾਹੀ ਨੂੰ ਨਿੰਦੇ। ਨੀ ਮੈਂ ਚੰਦ ਨਾਲੋਂ ਚੀਰ ਚਰਾਇਆ, ਕਿਹੜਾ ਮੇਰੇ ਮਾਹੀ ਨੂੰ ਨਿੰਦੇ। ਨੀ ਮੈਂ ਚੰਦ ਨਾਲੋਂ ਚੀਰ ਚਰਾਇਆ, ਕਿਹੜੀ ਮੇਰੇ ਮਾਹੀ ਨੂੰ ਨਿੰਦੇ। ਨੀ ਮੈਂ ਨਿੰਦ ਨੀ ਸੀਟਾਂ ਜੱਗ ਸਾਰਾ, ਸੱਜਣਾ ਨੂੰ ਕਿਨੇ ਨਿੰਦਿਆ। ਨੀ ਮੈਂ ਨਿੰਦ ਨੀ ਸੀਟਾਂ ਜੱਗ ਸਾਰਾ, ਸੱਜਣਾ ਨੂੰ ਕਿਨੇ ਨਿੰਦਿਆ। ਨੀ ਮੈਂ ਨਿੰਦ ਨੀ ਸੀਟਾਂ ਜੱਗ ਸਾਰਾ, ਸੱਜਣਾ ਨੂੰ ਕਿਨੇ ਨਿੰਦਿਆ। ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਆਈ ਵੇ ਭੈਣ ਦੇ ਵੇੜੇ, ਪੁੰਨਿਆਂ ਦਾ ਚੰਨ ਬਣ ਕੇ। ਵੀਰਾ ਮੇਰਾ ਵੇ ਅੰਮਾ ਦਿਆ ਜਾਇਆ, ਤੈਨੂੰ ਦੇਖੇ ਚੰਦ ਚੜ੍ਹਦਾ। ਵੀਰਾ ਮੇਰਾ ਵੇ ਅੰਮਾ ਦਿਆ ਜਾਇਆ, ਤੈਨੂੰ ਦੇਖੇ ਚੰਦ ਚੜ੍ਹਦਾ। ਵੀਰਾ ਮੇਰਾ ਵੇ ਅੰਮਾ ਦਿਆ ਜਾਇਆ, ਤੈਨੂੰ
ਦੇਖੇ ਚੰਦ ਚੜ੍ਹਦਾ।
ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਆਮੜੀ ਦੇ ਜਾਇਆ ਵੀਰ ਨਾ। ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਆਮੜੀ ਦੇ ਜਾਇਆ ਵੀਰ ਨਾ। ਤੈਨੂੰ ਮੇਰੀ ਵੇ ਉਮਰ ਲੱਗ ਜਾਵੇ, ਆਮੜੀ ਦੇ ਜਾਇਆ ਵੀਰ ਨਾ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਵੀਰ ਸਤ ਯੁੱਗ ਦੇ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਵੀਰ ਸਤ ਯੁੱਗ ਦੇ। ਬੋਤੇ ਚਾਰ ਦੇ ਭੈਣਾਂ ਨੂੰ ਮਿਲ ਆਉਂਦੇ, ਅੱਗੇ ਵੀਰ ਸਤ ਯੁੱਗ ਦੇ। ਬੋਤੇ ਚਾਰ ਦੇ ਕੋਲੋਂ ਦੀ ਮੁੜ ਜਾਂਦੇ, ਹੁਣ ਵੀਰ ਕਾਲੇ ਯੁੱਗ ਦੇ। ਬੋਤੇ ਚਾਰ ਦੇ ਕੋਲੋਂ ਦੀ ਮੁੜ ਆਉਂਦੇ, ਹੁਣ ਵੀਰ ਕਾਲੇ ਯੁੱਗ ਦੇ। ਬੋਤੇ ਚਾਰ ਦੇ ਕੋਲੋਂ ਦੀ ਮੁੜ ਜਾਂਦੇ, ਹੁਣ ਵੀਰ ਕਾਲੇ ਯੁੱਗ ਦੇ।
ਮੱਥਾ ਟੇਕਦਾ ਜਲ ਕੁਰੇ ਪੈਣੇ ਬੋਤੇ ਦੀ ਮਹਾਰ ਛੱਡ ਕੇ, ਮੱਥਾ ਟੇਕਦਾ ਜਲ ਕੁਰੇ ਪੈਣੇ ਬੋਤੇ ਦੀ ਮਹਾਰ ਛੱਡ ਕੇ। ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ। ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਮਾਰੇ ਦੀਆਂ ਫਲੀਆਂ। ਵੀਰਾ ਤੈਨੂੰ ਦੁੱਧ ਦਾ ਛੰਨਾ। ਚਿੱਟੀ ਕਪਾਹ ਦੀਆਂ ਚਿੱਟੀਆਂ ਵੇ ਫੁੱਟੀਆਂ, ਚਿੱਟੀ ਕਪਾਹ ਦੀਆਂ ਚਿੱਟੀਆਂ
ਵੇ ਫੁੱਟੀਆਂ।
ਚੜ੍ਹ ਗਈ ਪਾਦੋਂ ਸਹੁਰੇ ਲਾਉਣਗੇ ਵੇ ਜੁੱਤੀਆਂ, ਚੜ੍ਹ ਗਈ ਪਾਦੋਂ ਸਹੁਰੇ ਲਾਉਣਗੇ ਵੇ ਜੁੱਤੀਆਂ, ਚੜ੍ਹ ਗਈ ਪਾਦੋਂ ਸਹੁਰੇ ਲਾਉਣਗੇ ਵੇ ਜੁੱਤੀਆਂ। ਸੌਣ ਵੀਰ ਇਕੱਠੀਆਂ ਕਰੇ, ਪਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਪਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ। ਲਓ ਜੀ, ਤੁਹਾਨੂੰ ਸੁਣਾ ਹੀ ਦਿੱਤੀਆਂ ਸਾਰੀਆਂ ਬੋਲੀਆਂ ਤੇ ਲਓ, ਉਮੀਦ ਆ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਤੇ ਪਹਿਲਾਂ ਵੀ ਤੁਸੀਂ ਸੁਣੀਆਂ ਨੇ ਤੇ ਵਿੱਚ ਕੋਈ ਨਵੀਂ ਬੋਲੀ ਵੀ ਸੁਣਨੀ ਹੋਣੀ ਹੈ ਨਾ। ਤੇ ਲਓ ਮਾਣੋ ਇਸ ਬੋਲੀਆਂ ਦਾ ਆਨੰਦ। ਅਤੇ ਜਿਹੜਾ ਮੈਂ ਆ ਜਾਓ ਹੁਣ ਤੰਦਰੁਸਤੀ ਵੱਲ, ਜਿਹੜਾ ਨੁਕਤਾ ਪਾਊਂ, ਦੱਸਿਆ ਵੀ ਕਈ ਬਜ਼ੁਰਗ ਕਹਿੰਦੇ ਨੇ ਵੀ ਸਾਨੂੰ ਮਤਲਬ ਪਿਸ਼ਾਬ ਦੀ ਬਹੁਤ ਦਿੱਕਤ ਆਉਂਦੀ ਹੈ ਜਦੋਂ ਉੱਠਦੇ ਹਾਂ, ਵੀ ਸਾਡੇ ਕਈ ਵਾਰੀ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਤਾਂ ਪਤਾ ਤੁਸੀਂ ਕੀ ਕਰਨਾ? ਦੋ ਵੱਡੀਆਂ ਇਲਾਇਚੀਆਂ, ਉਹਨਾਂ ਦੇ ਬੀਜ ਨਿਕਾਲ ਲਏ, ਉਹਨੂੰ ਇੱਕ ਕੱਪ ਪਾਣੀ ਦੇ ਵਿੱਚ ਰਾਤ ਨੂੰ ਭਿਉਂਤਾ, ਸਵੇਰੇ ਉਹ ਪਾਣੀ ਪੀ ਲਿਆ ਅਤੇ ਜਿਹੜੀਆਂ ਉਹ ਇਲਾਇਚੀਆਂ ਦੇ ਬੀਜ ਨੇ ਉਹ ਚੱਬ ਲਏ, ਠੀਕ ਹੈ। ਇਹ ਤੁਸੀਂ ਪੰਜ ਚਾਰ ਦਿਨ ਕਰਕੇ ਦੇਖੋ, ਪੰਜ ਚਾਰ ਦਿਨਾਂ 'ਚ ਵੀ ਫਰਕ ਪੈ ਜੂ। ਵੱਧ ਟਾਈਮ ਲੱਗ ਗਿਆ ਤਾਂ ਤੁਸੀਂ ਫਰਕ ਤਾਂ ਉਹੀ ਪਤਾ ਲੱਗਣ ਲੱਗ ਜੂਗਾ। ਅਤੇ ਬਾਕੀ ਪਰਮਾਤਮਾ ਭਲੀ ਕਰੂਗਾ, ਜ਼ਰੂਰ ਅਜਮਾ ਕੇ ਦੇਖੋ, ਹੈ ਨਾ। ਅਤੇ ਮੈਂ ਲੈ ਉਹਨਾਂ ਆਪਣੇ ਛੁਹਾਰਿਆਂ ਵਾਲਾ ਵੀ ਦੱਸਿਆ। ਇੱਕ ਮਾਤਾ ਕਹਿੰਦੀ ਵੀ ਮੈਨੂੰ ਛੁਹਾਰੇ ਗਰਮੀ ਕਰਦੇ ਨੇ। ਮੈਂ ਕਿਹਾ ਮਾਤਾ ਲੈ ਕੇ ਦੇਖ ਲੈ, ਅਤੇ ਨਹੀਂ ਫਿਰ ਆਹ ਅੱਜ ਮੈਂ ਇਲਾਇਚੀਆਂ, ਮੈਂ ਕਿਹਾ ਹੋਰ ਨੁਕਤਾ ਇੱਕ ਪਾਉਂਗੀ। ਅੱਜ ਮੈਂ ਇਲਾਇਚੀਆਂ ਵਾਲਾ ਪਾਤਾ, ਜੇ ਉਹ ਮਾਤਾ ਸੁਣਦੀ ਹੋਊ ਤਾਂ ਉਹ ਜ਼ਰੂਰ ਨੋਟ ਕਰ ਲੂਗੀ। ਅਤੇ ਜਿਹਨੂੰ ਕਿਸੇ ਨੂੰ ਦਿੱਕਤ ਆ, ਹੋਰ ਨੂੰ ਵੀ ਤੁਸੀਂ ਦੱਸੋ, ਬੱਚਿਆਂ ਨੂੰ ਵੀ, ਬੱਚੇ ਕਰ ਦਿੰਦੇ ਬਿਸਤਰਾ ਗੰਦਾ, ਤਾਂ ਬੱਚਿਆਂ ਨੂੰ ਵੀ ਇਹ ਤੁਸੀਂ ਪਾਣੀ ਪਿਆਓ। ਇਲਾਇਚੀਆਂ ਰਾਤ ਨੂੰ ਦੋ ਇਲਾਇਚੀਆਂ ਵੱਡੀਆਂ, ਉਹਨਾਂ ਦਾ ਪਾਣੀ ਕੱਪ 'ਚ ਭਿਉਂ ਦਿਓ ਅਤੇ ਉਹ ਤੁਸੀਂ ਫਿਰ ਸਵੇਰੇ ਉਹ ਪਾਣੀ ਪੀ ਲਓ। ਨਿਰਾਹਾਰ ਪੀਣਾ, ਖਾ ਪੀ ਕੇ ਨਹੀਂ, ਪਹਿਲਾਂ ਸਵੇਰੇ ਉੱਠਦੇ ਉਹ ਪਾਣੀ ਪੀ ਲਓ। ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।